ਚੌਦਾਂ ਅਕਤੂਬਰ ਨੂੰ ਜਿਹੜਾ ਫੈਸਲਾ ਆਇਆ ਸੀਗਾ, ਜੱਜ ਸਾਹਿਬ ਨੇ ਦਿੱਤਾ ਕਿ ਮਿਊਨਿਸਪਲ ਕਾਉਂਸਲ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਵਿਦਇਨ ਪੰਦਰਾਂ ਦੇ ਅ, ਕਰਾਓ, ਨੋਟੀਫਾਈ ਕਰੋ, ਪੁਰਾਣੀ ਡੀਲਿਮਿਟੇਸ਼ਨ ਤੇ ਕਰੋ। ਜਿਹੜਾ ਆਰਟੀਕਲ ਦੋ ਸੌ ਤੇਰਾਂ ਯੂ ਹੈ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਤੁਸੀਂ ਛੇ ਮਹੀਨੇ ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਜਿਹੜੇ ਹੈ ਇਲੈਕਸ਼ਨ ਕਰਾਉਣੇ ਹੈ। ਪਰ ਇਹਨਾਂ ਨੇ ਜਿਹੜਾ ਮੁੱਦਾ ਚੱਕਿਆ ਹੋਇਆ ਸੀ, ਉਹ ਇਹ ਚੱਕਿਆ ਹੋਇਆ ਸੀ ਕਿ ਡੀਲਿਮਿਟੇਸ਼ਨ ਨਹੀਂ ਹੋਈ ਹੋਈ। ਜਿਹੜੀ ਜੱਜਮੈਂਟਸ ਪਹਿਲਾਂ ਸੁਪਰੀਮ ਕੋਰਟ ਦੀਆਂ ਤਿੰਨ ਜੱਜਮੈਂਟਸ ਸੀਗੀਆਂ, ਉਹਨਾਂ ਨੇ ਸਾਫ਼ ਕਿਹਾ ਹੋਇਆ ਕਿ ਡੀਲਿਮਿਟੇਸ਼ਨ ਦਾ ਜਿਹੜਾ ਪ੍ਰੋਸੈਸ ਹੈ, ਉਹ ਇਲੈਕਸ਼ਨ ਨੂੰ ਡਿਲੇ ਨਹੀਂ ਕਰ ਸਕਦਾ।
ਪੰਜਾਬ ਦੇ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਕੌਂਸਲ ਦੇ ਇਲੈਕਸ਼ਨ ਆਖਿਰਕਾਰ ਪੰਜਾਬ ਸਰਕਾਰ ਕਰਵਾਉਣ ਨੂੰ ਤਿਆਰ ਹੋ ਗਈ ਹੈ। ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਨਾਲ ਪੰਜਾਬ ਸਰਕਾਰ ਜਿਹੜੀ ਕਿ ਚਾਰ ਚਾਰ ਸਾਲਾਂ ਤੋਂ ਮਿਊਨਿਸਪਲ ਕੌਂਸਲ ਦੇ ਇਲੈਕਸ਼ਨ ਨਹੀਂ ਕਰਾ ਰਹੀ ਸੀ ਔਰ ਸਾਲ ਡੇਢ ਸਾਲ ਤੋਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਾ ਰਹੀ ਸੀ, ਉਹ ਕਿਉਂ ਮਜਬੂਰ ਹੋਈ ਇਹ ਇਲੈਕਸ਼ਨ ਕਰਾਉਣ ਵਾਸਤੇ? ਕਿਉਂਕਿ ਪਟੀਸ਼ਨ ਹਾਈ ਕੋਰਟ 'ਚ ਪਈ ਔਰ ਫਿਰ ਸੁਪਰੀਮ ਕੋਰਟ ਤੱਕ ਪੰਜਾਬ ਸਰਕਾਰ ਉਸ ਕੇਸ ਨੂੰ ਲੜਦੀ ਹੈ, ਲੇਕਿਨ ਦੋਨਾਂ ਜਗ੍ਹਾ ਹਾਰ ਦਾ ਸਾਹਮਣਾ ਕਰਨਾ ਪੈਂਦਾ ਔਰ ਇਲੈਕਸ਼ਨ ਦੀ ਨੋਟੀਫਿਕੇਸ਼ਨ ਕਰਨੀ ਪੈਂਦੀ ਹੈ। ਹੁਣ ਅਸੀਂ ਤੁਹਾਨੂੰ ਖਾਸ ਗੱਲ ਦੱਸਦੇ ਹਾਂ, ਇਹ ਪੂਰਾ ਕੇਸ ਜੋ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਲੜਿਆ, ਇੱਕ ਬਿਲਕੁਲ ਯੰਗ ਐਡਵੋਕੇਟ ਹੈ, ਛੱਬੀ ਸਾਲ ਦਾ, ਛੱਬੀ ਸਾਲ ਦਾ ਐਡਵੋਕੇਟ ਹੈ ਭੀਸ਼ਮ ਕਿੰਗਰ, ਜਿਹਨੇ ਪਹਿਲਾਂ ਹਾਈ ਕੋਰਟ 'ਚ ਚੀਫ ਜਸਟਿਸ ਦੀ ਬੈਂਚ ਦੇ ਸਾਹਮਣੇ, ਪੰਜਾਬ ਦੇ ਐਡਵੋਕੇਟ ਜਨਰਲ ਦੇ ਸਾਹਮਣੇ ਬਹਿਸ ਕੀਤੀ ਔਰ ਸੁਪਰੀਮ ਕੋਰਟ 'ਚ ਸੀਨੀਅਰ ਐਡਵੋਕੇਟ ਔਰ ਦੇਸ਼ ਦੇ ਨਾਮੀ ਵਕੀਲ ਅਭਿਸ਼ੇਕ ਮਨੂ ਸਿੰਘਵੀ ਦੇ ਸਾਹਮਣੇ ਬਹਿਸ ਕੀਤੀ। ਸਾਡੇ ਨਾਲ ਭੀਸ਼ਮ ਕਿੰਗਰ ਹੈਗੇ ਨੇ। ਜੀ ਭੀਸ਼ਮ, ਤੁਸੀਂ ਇਹ ਕੇਸ ਸਿੰਗਲ ਹੈਂਡਡਲੀ ਆਪਣੇ ਲੈਵਲ ਤੇ ਪਹਿਲਾਂ ਹਾਈ ਕੋਰਟ 'ਚ ਤੇ ਸੁਪਰੀਮ ਕੋਰਟ 'ਚ ਲੜਿਆ, ਜਦੋਂ ਕਿ ਇੱਕ ਪਟੀਸ਼ਨ ਪਹਿਲਾਂ ਹੀ ਆਲਮੋਸਟ ਦੇਖਿਆ ਜਾਵੇ ਤਾਂ ਤੁਹਾਡੀ ਪਟੀਸ਼ਨ ਪਾਉਣ ਤੋਂ ਛੇ ਮਹੀਨੇ ਪਹਿਲਾਂ ਤੋਂ ਪੈਂਡਿੰਗ ਪਈ ਸੀ, ਜਿਹਦੇ 'ਚ ਕੋਈ ਕਾਰਵਾਈ ਨਹੀਂ ਹੋਈ। ਕੀ ਇੱਦਾਂ ਦੀ ਚੀਜ਼ ਸੀ ਜਿਹੜੀ ਤੁਹਾਨੂੰ ਹਾਈ ਕੋਰਟ 'ਚ ਪਟੀਸ਼ਨ ਲਿਆਉਣ ਵਾਸਤੇ ਮਜਬੂਰ ਕੀਤਾ? ਕੀ ਤੁਹਾਡੇ ਕੋਲੇ ਮੋਟੀਵੇਸ਼ਨ ਸੀਗੀ ਔਰ ਤੁਹਾਨੂੰ ਕਿਵੇਂ ਲੱਗਿਆ ਕਿ ਤੁਹਾਡੀ ਪਟੀਸ਼ਨ ਤੇ ਤੁਸੀਂ ਇਕੱਲੇ ਖੁਦ ਕਿਸੇ ਵੱਡੇ ਵਕੀਲ ਨੂੰ ਖੜੇ ਕਰਨ ਦੀ ਬਜਾਏ ਤੁਸੀਂ ਖੁਦ ਬਹਿਸ ਕਰ ਸਕਦੇ ਹੋ?
ਜੀ ਸਰ, ਜਿਹੜੀ ਪਹਿਲਾਂ ਕਾਰਪੋਰੇਸ਼ਨ ਦੀ ਪਟੀਸ਼ਨ ਸੀਗੀ, ਉਹ ਪੀ I L one ਸੀਗੀ, ਦੋ ਹਜ਼ਾਰ ਚੌਵੀ ਦੀ ਪਹਿਲੀ ਹੀ ਪਟੀਸ਼ਨ ਸੀਗੀ ਪਬਲਿਕ ਇੰਟਰਸਟ ਲਿਟੀਗੇਸ਼ਨ। ਪਰ ਉਹ ਜਿਹੜੀ ਹੈ ਡਿਲੇ ਹੀ ਹੋਈ ਜਾ ਰਹੀ ਸੀ, ਉਸ ਦੇ ਉੱਪਰ ਕੋਈ ਨੋਟਿਸ ਇਸ਼ੂ ਹੋ ਗਿਆ ਸੀਗਾ ਪਰ ਕੋਈ ਰਿਪਲਾਈ ਨਹੀਂ ਆ ਰਿਹਾ ਸੀਗਾ। ਅਤੇ ਮੈਂ ਮਿਊਨਿਸਪਲ ਕਾਉਂਸਲ ਦੀ ਇਲੈਕਸ਼ਨ ਦੀ ਪਾਈ ਸੀ, ਕਿਉਂਕਿ ਮਿਊਨਿਸਪਲ ਕਾਉਂਸਲ ਜਿਹੜੇ ਸੀਗੇ ਫੋਰਟੀ ਫੋਰ ਜਿਹੜੇ ਸੀ ਪੈਂਡਿੰਗ ਪਏ ਸੀਗੇ, ਅਤੇ ਇੱਕ ਜਿਹਦੇ ਵਿੱਚ ਬਾਈ ਇਲੈਕਸ਼ਨ ਜਿਹੜਾ ਹੈ ਮਲੇਰਕੋਟਲੇ ਦਾ ਵੀ ਪੈਂਡਿੰਗ ਸੀਗਾ, ਵਾਰਡ ਨੰਬਰ ਅਠਾਰਾਂ ਦਾ। ਮੈਂ ਪਹਿਲਾਂ ਅਠਾਰਾਂ ਦੀ ਪਟੀਸ਼ਨ ਪਾਈ ਸੀਗੀ ਕਿ ਅਠਾਰਾਂ ਦੇ ਵਿੱਚ ਕਰਾਏ ਜਾਣ, ਫਿਰ ਮੈਨੂੰ ਪਤਾ ਲੱਗਿਆ ਕਿ ਪੂਰੇ ਪੰਜਾਬ ਦੇ ਹੀ ਜਿਹੜੇ ਨੇ ਪੈਂਡਿੰਗ ਪਏ ਨੇ। ਫਿਰ ਮੈਨੇ ਪੀ I L ਪਾਈ ਸੀਗੀ ਕਿਉਂਕਿ ਫੋਰਟੀ ਫੋਰ ਪੈਂਡਿੰਗ ਸੀਗੇ। ਅਤੇ ਜਿਵੇਂ ਹੀ ਮੈਨੇ ਪੀ I L ਪਾਈ, ਕਿਉਂਕਿ ਮੈਂ ਪ੍ਰੋਪਰ ਰੀਡ ਕਰਕੇ, ਪ੍ਰੋਪਰ ਲੋਜ਼ ਪੜ੍ਹ ਕੇ ਸਾਰੇ ਮੈਨੇ ਉੱਥੇ ਗਰਾਊਂਡਸ ਵਿੱਚ ਲਿਖੇ ਸੀਗੇ।
ਪੂਰੀ ਤਿਆਰੀ ਨਾਲ ਆਏ।
ਹਾਂਜੀ, ਅਤੇ ਜਿਹੜੀ ਫਿਰ ਮੇਰੀ ਮਿਊਨਿਸਪਲ ਕਾਉਂਸਲ ਦੀ ਪਈ ਸੀਗੀ, ਜਦ ਮੇਰੀ ਆਰਗੂਮੈਂਟ ਸੁਣੀ ਜੱਜ ਸਾਹਿਬ ਨੇ, ਤਾਂ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਹੈ ਉਹ ਵੀ ਮੇਰੀ ਦੇ ਨਾਲ ਟੈਗ ਕਰਤੀ ਸੀਗੀ। ਉਸ ਤੋਂ ਬਾਅਦ ਸੁਣਵਾਈ ਹੁੰਦੀ ਰਹੀ। ਤਿੰਨ ਚਾਰ ਤਰੀਕ ਤੋਂ ਬਾਅਦ ਜਿਹੜਾ ਅਸਲ 'ਚ ਚੌਦਾਂ ਅਕਤੂਬਰ ਨੂੰ ਜਿਹੜਾ ਫੈਸਲਾ ਆਇਆ ਸੀਗਾ, ਜੱਜ ਸਾਹਿਬ ਨੇ ਦਿੱਤਾ ਕਿ ਮਿਊਨਿਸਪਲ ਕਾਉਂਸਲ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਵਿਦਇਨ ਪੰਦਰਾਂ ਦੇ ਕਰਾਓ, ਨੋਟੀਫਾਈ ਕਰੋ। ਅਤੇ ਪੁਰਾਣੀ ਡੀਲਿਮਿਟੇਸ਼ਨ ਤੇ ਕਰੋ, ਕਿਉਂਕਿ ਜਿਹੜਾ ਸਰਕਾਰ ਦਾ ਪੱਖ ਸੀ ਉਹ ਇਹੀ ਸੀਗਾ ਕਿ ਅਸੀਂ ਡੀਲਿਮਿਟੇਸ਼ਨ ਨਵੀਂ ਕਰਨੀ ਹੈ, ਤੇ ਉਹਨਾਂ ਨੇ ਪੰਦਰਾਂ ਵੀਕ ਦਾ ਟਾਈਮ ਮੰਗਿਆ ਸੀਗਾ। ਪਰ ਜੱਜ ਸਾਹਿਬ ਨੇ ਕਿਹਾ ਸੀ ਕਿ ਨਹੀਂ, ਕਿਉਂਕਿ ਜਿਹੜੇ ਸੁਪਰੀਮ ਕੋਰਟ ਦੇ ਪਹਿਲੇ ਜੱਜਮੈਂਟ ਸੀਗੀਆਂ Suresh Mahajan versus State of Madhya Pradesh, ਉਹਨਾਂ ਨੇ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਕਿ ਜਿਹੜੀ ਡੀਲਿਮਿਟੇਸ਼ਨ ਹੈ ਪੁਰਾਣੀ ਤੇ ਕਰਨੀ ਹੈ, ਨਵੀਂ ਤੇ, ਕਿਉਂਕਿ ਕਨਸਟੀਟਿਊਸ਼ਨ ਦਾ ਜਿਹੜਾ ਮੈਂਡੇਟ ਹੈ ਉਹ ਵਾਇਲੇਟ ਹੋ ਰਿਹਾ ਸੀਗਾ। ਇਸ ਲਈ ਜਿਹੜਾ ਹੈ ਕਿ ਤੁਸੀਂ ਵਾਇਲੇਟ ਨਹੀਂ ਕਰਨਾ, ਕਿਉਂਕਿ ਕਈ ਐਸੇ ਜਗ੍ਹਾ ਸੀ ਜਿੱਥੇ ਦੋ ਹਜ਼ਾਰ ਵੀਹ ਤੋਂ ਪੈਂਡਿੰਗ ਸੀਗੀਆਂ, ਤੇ ਇਸ ਲਈ ਉਹਨਾਂ ਨੇ ਕਿਹਾ ਕਿ ਤੁਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਇਲੈਕਸ਼ਨ ਨੋਟੀਫਾਈ ਕਰੋ। ਇਲੈਕਸ਼ਨ ਨੋਟੀਫਾਈ ਕਰਨ ਤੋਂ ਬਾਅਦ ਜਿਹੜੇ ਪੰਦਰਾਂ ਦਿਨ ਬੀਤ ਗਏ, ਪਰ ਕੋਈ ਉਹਨਾਂ ਨੇ ਇਲੈਕਸ਼ਨ ਨੋਟੀਫਾਈ ਨਹੀਂ ਕੀਤਾ। ਫਿਰ ਮੈਨੇ ਕੰਟੈਂਪਟ ਦੇ ਵਿੱਚ ਚਲਾ ਗਿਆ। ਜਦ ਮੈਂ ਕੰਟੈਂਪਟ ਜਿਸ ਦਿਨ ਮੈਨੇ ਪਾਈ, ਉਸ ਤੋਂ ਅਗਲੇ ਦਿਨ ਉਹ ਚਲੇ ਗਏ ਸੁਪਰੀਮ ਕੋਰਟ। ਸੁ
ਇੱਥੇ ਆਪਾਂ ਤੁਹਾਨੂੰ ਰੋਕਦੇ ਹਾਂ ਕਿਉਂਕਿ ਜਦੋਂ ਹਾਈ ਕੋਰਟ 'ਚ ਕੇਸ ਪਿਆ ਤਾਂ ਪੰਜਾਬ ਦਾ ਏਜੀ ਆਫਿਸ, ਜਿਹਦੇ 'ਚ ਐਡਵੋਕੇਟ ਜਨਰਲ ਜਿਹੜੇ ਕਿ ਸੀਨੀਅਰ ਐਡਵੋਕੇਟ ਹੈਗੇ ਨੇ, ਬੜੇ ਨਾਮੀ ਵਕੀਲ ਨੇ, ਉਹਨਾਂ ਦੇ ਸਾਹਮਣੇ ਤੁਹਾਨੂੰ ਬਹਿਸ ਕਰਨੀ ਪਈ। ਉਹਨਾਂ ਦਾ ਇੱਕ ਪੱਖ ਸੀਗਾ ਕਿ ਕਈ ਇਸ਼ੂਜ਼ ਉਹਨਾਂ ਨੇ ਦੱਸੇ ਔਰ ਮਾਰਚ ਤੱਕ ਡਿਲੇ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਮਾਰਚ ਤੋਂ ਬਾਅਦ ਕਰਾ ਲਾਂਗੇ ਦੋ ਹਜ਼ਾਰ ਪੱਚੀ 'ਚ, ਲੇਕਿਨ ਤੁਹਾਡੀ ਜਿਹੜੀ ਦਲੀਲਾਂ ਸੀ, ਜਿਹੜੀ ਚੀਫ ਜਸਟਿਸ ਨੇ ਸੁਣੀਆਂ ਤੇ ਉਹਦੇ ਤੇ ਆਰਡਰ ਕੀਤੇ।
ਕਿਉਂਕਿ ਜਿਹੜਾ ਆਰਟੀਕਲ ਦੋ ਸੌ ਤੇਰਾਂ ਯੂ ਹੈ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਤੁਸੀਂ ਛੇ ਮਹੀਨੇ ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਜਿਹੜੇ ਹੈ ਇਲੈਕਸ਼ਨ ਕਰਾਉਣੇ ਹੈ। ਪਰ ਇਹਨਾਂ ਨੇ ਜਿਹੜਾ ਮੁੱਦਾ ਚੱਕਿਆ ਹੋਇਆ ਸੀ, ਉਹ ਇਹ ਚੱਕਿਆ ਹੋਇਆ ਸੀ ਕਿ ਡੀਲਿਮਿਟੇਸ਼ਨ ਨਹੀਂ ਹੋਈ ਹੋਈ, ਵੀ ਡੀਲਿਮਿਟੇਸ਼ਨ ਜਿਹੜੀ ਪੁਰਾਣੀ ਸੀ ਉਹ ਦੋ ਹਜ਼ਾਰ ਵੀਹ ਦੀ ਪੈਂਡਿੰਗ ਸੀ, ਦੋ ਹਜ਼ਾਰ ਇੱਕੀ ਦੀ ਸੀਗੀ, ਕਿਉਂਕਿ ਜਿਹੜੀ ਦੋ ਹਜ਼ਾਰ ਤੇਈ ਦੀ ਇਹਨਾਂ ਨੇ ਕੀਤੀ ਸੀ ਉਹ ਕੁਐਸ਼ਡ ਹੋ ਗਈ ਸੀਗੀ, ਜਿਹੜਾ ਜਿਹੜਾ ਇਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ। ਪਰ ਜਿਹੜੀ ਜੱਜਮੈਂਟਸ ਪਹਿਲਾਂ ਸੁਪਰੀਮ ਕੋਰਟ ਦੀਆਂ ਤਿੰਨ ਜੱਜਮੈਂਟਸ ਸੀਗੀਆਂ, ਉਹਨਾਂ ਨੇ ਸਾਫ਼ ਕਿਹਾ ਹੋਇਆ ਕਿ ਡੀਲਿਮਿਟੇਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹ ਇਲੈਕਸ਼ਨ ਨੂੰ ਡਿਲੇ ਨਹੀਂ ਕਰ ਸਕਦਾ, ਵੀ ਤੁਸੀਂ ਜਿਹੜੀ ਮੌਜੂਦਾ ਡੀਲਿਮਿਟੇਸ਼ਨ ਹੈ ਜਾਂ ਜਿਹੜੀ ਪ੍ਰਾਇਰ ਡੀਲਿਮਿਟੇਸ਼ਨ ਹੈ, ਤੁਸੀਂ ਉਸ 'ਤੇ ਇਲੈਕਸ਼ਨ ਕਰਾਓ। ਤੇ ਉਸੇ ਦੇ ਤਹਿਤ ਮੈਂ ਲੜ ਰਿਹਾ ਸੀ ਤੇ ਉਹ ਡੀਲਿਮਿਟੇਸ਼ਨ ਤੇ ਲੜ ਰਹੇ ਸੀ। ਹਾਂਜੀ,
ਤੇ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚ ਜਾਂਦੀ ਹੈ। ਉੱਥੇ ਤੁਹਾਡਾ ਸਾਹਮਣਾ ਹੁੰਦਾ ਹੈ ਦੇਸ਼ ਦੇ ਨਾਮੀ ਵਕੀਲ ਅਭਿਸ਼ੇਕ ਮਨੂ ਸਿੰਘਵੀ ਦੇ ਨਾਲ।
ਉੱਥੇ ਤਿੰਨ ਸੀਨੀਅਰ ਐਡਵੋਕੇਟ ਰਿਸਪੈਕਟਡ ਖੜੇ ਸੀਗੇ, ਜਿਨ੍ਹਾਂ ਦਾ ਨਾਮ ਇੱਕ ਤਾਂ ਹੈ ਅਭਿਸ਼ੇਕ ਮਨੂ ਸਿੰਘਵੀ ਜੀ, ਇੱਕ ਸੀਗੇ ਏਜੀ ਸਾਹਿਬ ਤੇ ਇੱਕ ਨਰਿੰਦਰ ਹੁੱਡਾ ਜੀ, ਉਹ ਵੀ ਸੀਨੀਅਰ ਐਡਵੋਕੇਟ ਸੀਗੇ। ਤੇ ਉਹਨਾਂ ਨੇ ਵੀ ਉੱਥੇ ਫਿਰ ਇਹੀ ਪੱਖ ਰੱਖਿਆ ਕਿ ਕਈ ਜਿਹੜੀ ਜਗ੍ਹਾ ਹੈ ਜਿੱਥੇ ਉਹ ਡੀਲਿਮਿਟੇਸ਼ਨ ਕਰਕੇ ਇਲੈਕਸ਼ਨ, ਮਤਲਬ ਜਿਹੜੀ ਹੈ ਪੁਰਾਣੀ ਡੀਲਿਮਿਟੇਸ਼ਨ ਕਰਕੇ ਵੀ ਜਿਹੜਾ ਇਲੈਕਸ਼ਨ ਅਸੀਂ ਨਹੀਂ ਕਰਾ ਰਹੇ, ਵੀ ਅਸਾਂ ਨੇ ਨਵੀਂ ਕਰਾਉਣੀ ਹੈ ਡੀਲਿਮਿਟੇਸ਼ਨ, ਤੇ ਉਹਦੇ ਲਈ ਉਹ ਟਾਈਮ ਮੰਗ ਰਹੇ ਸੀ। ਪਰ ਜੱਜ ਸਾਹਿਬ ਨੇ ਕਿਹਾ ਕਿ ਨਹੀਂ, ਪਹਿਲਾਂ ਹੀ ਲਾਅ ਆਲਰੇਡੀ ਸੈਟਲਡ ਹੈ, ਤੁਸੀਂ ਮਤਲਬ ਕਿਉਂ ਇਸ ਨੂੰ ਡਿਲੇ ਕਰ ਰਹੇ ਹੋ? ਇਸ ਲਈ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਪਹਿਲੇ ਤੇ ਹੀ ਕਰੋ। ਫਿਰ ਜਦੋਂ ਉਹਨਾਂ ਨੇ ਕਿਹਾ ਕਿ ਸਾਨੇ ਸਾਨੂੰ ਥੋੜ੍ਹਾ ਟਾਈਮ ਹੋਰ ਦਿੱਤਾ ਜਾਵੇ, ਤਾਂ ਜੱਜ ਸਾਹਿਬ ਨੇ ਕਿਹਾ ਕਿ ਦੋ ਵੀਕ ਦੇ ਅੰਦਰ ਅੰਦਰ ਤੁਸੀਂ ਇਲੈਕਸ਼ਨ ਨੋਟੀਫਾਈ ਕਰੋ, ਪਲੱਸ ਅੱਗੇ ਅੱਠ ਵੀਕ ਦੇ ਅੰਦਰ ਅੰਦਰ ਤੁਸੀਂ ਜਿਹੜਾ ਇਲੈਕਸ਼ਨ ਕੰਪਲੀਟ ਕਰਨੇ ਆ।
ਤੇ ਤੁਸੀਂ ਫਿਰ ਹਾਈ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਵੀ ਕਰਤੀ ਹੈ ਤੇ ਹੁਣ ਇਲੈਕਸ਼ਨ ਕਮਿਸ਼ਨ ਕੋਲੇ ਭੇਜਤੀ ਹੈ ਔਰ ਜਲਦੀ ਸ਼ਡਿਊਲ ਜਾਰੀ ਹੋ ਜਾਏਗਾ।
ਜੀ, ਹੁਣ ਉਮੀ ਕਿਉਂਕਿ ਜਿਹੜੇ ਨੋਟੀਫਿਕੇਸ਼ਨ 'ਚ ਲਿਖਿਆ ਆ, ਉਹ ਇਹ ਲਿਖਿਆ ਹੈ ਕਿ end of the week of December, ਵੀ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਹੈ ਤੁਸੀਂ ਇਲੈਕਸ਼ਨ ਕਰਾਉਣੇ ਆ। ਤਾਂ ਜਿਹੜੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਆ, ਉਹਨਾਂ ਨੇ ਆਪਣਾ ਜਿਹੜਾ ਸ਼ਡਿਊਲ ਕੱਲ੍ਹ ਨੂੰ ਮਤਲਬ ਜਦ ਵੀ ਪਬਲਿਸ਼ ਕਰਨਾ ਉਹਨਾਂ ਨੇ, ਤਾਂ ਉਹਨਾਂ ਨੇ ਪ੍ਰੋਪਰ ਡੇਟਸ ਉਹੀ ਰੱਖਣੀਆਂ ਨੇ ਕਿ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜੇ ਹੈ ਇਲੈਕਸ਼ਨ ਕੰਪਲੀਟ ਹੋ ਜਾਣ।
ਦਸੰਬਰ ਐਂਡ ਤੋਂ ਪਹਿਲਾਂ ਪਹਿਲਾਂ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਤੁਹਾਡੀ ਬਹੁਤ ਵੱਡੀ ਜਿੱਤ ਹੈ, ਕਿਉਂਕਿ ਹਜੇ ਤੁਸੀਂ ਸ਼ੁਰੂਆਤ 'ਚ ਹੀ ਹੈ, ਤੁਸੀਂ ਮਤਲਬ ਕਿ ਵਕਾਲਤ ਹਜੇ ਸ਼ੁਰੂ ਹੀ ਕੀਤੀ ਹੈ ਔਰ ਸ਼ੁਰੂਆਤ 'ਚ ਹੀ ਤੁਹਾਨੂੰ ਐਡਾ ਬੜਾ ਕੇਸ, ਇੰਨੇ ਵੱਡੇ ਵੱਡੇ ਸੀਨੀਅਰ ਐਡਵੋਕੇਟ ਜਿਨ੍ਹਾਂ ਦੇ ਸਾਹਮਣੇ ਤੁਹਾਨੂੰ ਦਲੀਲਾਂ ਪੇਸ਼ ਕਰਨੀਆਂ ਪਈਆਂ ਔਰ ਕੇਸ ਲੜਨਾ ਪਿਆ, ਕਿੱਦਾਂ ਦਾ ਤੁਸੀਂ ਤੁਸੀਂ ਖੁਦ ਦੱਸੋ, ਇੱਕ ਵਕੀਲ ਹੋਣ ਦੇ ਨਾਤੇ ਕਿੱਦਾਂ ਦਾ ਐਕਸਪੋਜ਼ਰ ਤੁਹਾਨੂੰ ਲੱਗਦਾ ਹੈ ਮਿਲਿਆ?
ਜੀ ਹਾਂ, ਮਤਲਬ ਪਹਿਲੀ ਵਾਰ ਤਾਂ ਹੋਇਆ ਸੀਗਾ ਕਿਉਂਕਿ ਕੇਸ ਬਹੁਤ ਵੱਡਾ ਸੀ, ਪੂਰੇ ਪੰਜਾਬ ਲੈਵਲ 'ਤੇ ਕੇਸ ਕਰ ਰਿਹਾ ਸੀ। ਪਰ ਜਿਵੇਂ ਜਿਵੇਂ ਮੈਂ ਅੱਗੇ ਚੱਲੀ ਗਿਆ, ਮੇਰਾ ਕੌਨਫੀਡੈਂਸ ਵੀ ਪੂਰਾ ਵੱਧ ਰਿਹਾ ਸੀਗਾ ਅਤੇ ਪਲੱਸ ਮੈਂ ਹੋਰ ਹਰ ਹਰ ਤਰੀਕ 'ਤੇ ਇੱਕ ਨ ਮਤਲਬ ਨਵੀਂ ਆਰਗੂਮੈਂਟ ਵੀ ਲੈ ਕੇ ਜਾ ਰਿਹਾ ਸੀ ਅਤੇ ਨਵੀਂ ਚੀਜ਼ਾਂ ਪੜ੍ਹ ਕੇ ਵੀ ਜਾ ਰਿਹਾ ਸੀ ਤਾਂ ਕਿ ਮੈਂ ਕੋਈ ਚੀਜ਼ ਮਿਸ ਨਾ ਕਰ ਜਾਂ। ਹਾਂਜੀ।
ਬਹੁਤ ਵੱਡੀ ਜਿੱਤ।
ਹਾਂਜੀ, ਕਹਿ ਸਕਦੇ ਹਾਂ ਜੀ, ਬਹੁਤ ਹੀ।
ਚਲੋ, ਤੁਹਾਨੂੰ ਪਹਿਲਾਂ ਤਾਂ ਅੱਗੇ ਫਿਊਚਰ ਵਾਸਤੇ ਵਧਾਈਆਂ ਦਿੰਦੇ ਹਾਂ ਔਰ ਗੁੱਡ ਲੱਕ ਕਹਿੰਦੇ ਹਾਂ ਕਿ ਜਿਸ ਤਰੀਕੇ ਨਾਲ ਤੁਸੀਂ ਕੇਸ ਲੜਿਆ, ਉਮੀਦ ਹੈ ਕਿ ਹੋਰ ਨਵੇਂ ਪੀਆਈਐਲਸ, ਨਵੇਂ ਮੁੱਦੇ ਲੈ ਕੇ, ਚਾਹੇ ਸਟੇਟ ਦੇ ਜਾਂ ਨੈਸ਼ਨਲ ਲੈਵਲ ਦੇ, ਤੁਸੀਂ ਲੈ ਕੇ ਆਓਗੇ।
ਹਾਂਜੀ, ਜ਼ਰੂਰ ਲੈ ਕੇ ਆਊਂਗਾ ਅਤੇ ਸ਼ਾਇਦ ਮੈਂ ਇੱਕ ਬਹੁਤ ਜਲਦੀ ਪਾਊਂਗਾ ਵੀ ਇੱਕ ਹੋਰ ਪੀ I L.
ਸ਼ੁਕਰੀਆ।
Thank you ਜੀ, thank.
ਤੇ ਇਹ ਸੀ ਇੱਕ ਯੰਗ ਐਡਵੋਕੇਟ, ਸਿਰਫ ਛੱਬੀ ਸਾਲ ਦਾ ਮੁੰਡਾ ਭੀਸ਼ਮ ਕਿੰਗਰ, ਜਿਹਨੇ ਪੰਜਾਬ ਸਰਕਾਰ ਨੂੰ ਦੇਖਿਆ ਜਾਵੇ ਤਾਂ ਪਹਿਲਾਂ ਹਾਈ ਕੋਰਟ 'ਚ ਤੇ ਫਿਰ ਸੁਪਰੀਮ ਕੋਰਟ 'ਚ ਗੋਡਿਆਂ ਤੇ ਲਿਆਤਾ। ਉਹ ਪੰਜਾਬ ਸਰਕਾਰ ਜਿਹਦੀ ਪੂਰੀ ਕੋਸ਼ਿਸ਼ ਸੀ ਪਹਿਲਾਂ ਹਾਈ ਕੋਰਟ 'ਚ ਤੇ ਸੁਪਰੀਮ ਕੋਰਟ 'ਚ ਕਿ ਇਲੈਕਸ਼ਨ ਦੋ ਹਜ਼ਾਰ ਪੱਚੀ ਮਾਰਚ ਤੋਂ ਬਾਅਦ ਹੋਣ, ਲੇਕਿਨ ਭੀਸ਼ਮ ਕਿੰਗਰ ਦੀ ਪੂਰੀ ਦਲੀਲਾਂ ਸੀਗੀਆਂ, ਪੂਰੀ ਤਿਆਰੀ ਸੀਗੀ ਔਰ ਜਿਸ ਤਰੀਕੇ ਨਾਲ ਇਹਨੇ ਬਹਿਸ ਕੀਤੀ, ਉਹ ਤੋਂ ਕਰਕੇ ਹਾਈ ਕੋਰਟ ਨੇ ਔਰ ਫਿਰ ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਜਲਦ ਤੋਂ ਜਲਦ ਇਲੈਕਸ਼ਨ ਕਰਾਓਗੇ, ਮਾਰਚ ਤੱਕ ਉਡੀਕ ਨਹੀਂ ਕੀਤੀ ਜਾਏਗੀ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।